ਸੀ.ਆਈ.ਏ ਸਟਾਫ ਬਟਾਲਾ 'ਚ ਨਵੇਂ ਸਾਲ ਦੀ ਸ਼ੁਰੂਆਤ ਨੂੰ ਲੈ ਕੇ ਅੱਜ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ ਅਤੇ ਸੁਖਮਨੀ ਸਾਹਿਬ ਦਾ ਪਾਠ ਵੀ ਇੱਥੇ ਰਖਾਇਆ ਗਿਆ, ਜਿਸ ਵਿੱਚ ਬਟਾਲਾ ਪੁਲਿਸ ਦੇ ਸਮੂਹ ਅਧਿਕਾਰੀਆਂ ਨੇ ਵੀ ਸ਼ਿਰਕਤ ਕੀਤੀ ਅਤੇ ਇਸ ਮੌਕੇ ਬਟਾਲਾ ਪੁਲਿਸ ਦੇ ਸਮੂਹ ਅਧਿਕਾਰੀ ਵੀ ਸ਼ਾਮਿਲ ਸਨ ਅਤੇ ਇਸ ਵਿੱਚ ਸਮੂਹ ਅਧਿਕਾਰੀਆਂ ਨੇ ਗੁਰੂ ਦੀ ਹਜ਼ੂਰੀ ਵਿੱਚ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ।
ਬੰਧਨ ਕਾਟ ਮੁਕਤ ਗੁਰ ਕੀਨਾ।
ਸੋ ਹਿਰਦੈ ਹੋਏ ਸਹਾਈ ਆਪ, ਕਰ ਕਿਰਪਾ ਵਸੋ ਮੇਰੇ ਹਿਰਦੈ ਹੋਏ ਸਹਾਈ ਆਪ, ਕਰ ਕਿਰਪਾ।
ਕੱਲ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈਗੀ ਹੈ ਤੇ ਇੱਥੇ ਸੀਆਈਏ ਦੇ ਵਿੱਚ ਸਾਰਿਆਂ ਵੱਲੋਂ ਇਨੀਸ਼ੀਏਟਿਵ ਲਿਆ ਗਿਆ। ਇੰਚਾਰਜ ਸੀਆਈਏ ਸੁਖਰਾਜ, ਸਾਡੇ ਐਸਪੀਡੀ ਸਾਹਿਬ ਹੈਗੇ ਨੇ, DSP security, DSP headquarter, DSP D, ਤੇ ਸਾਰਿਆਂ ਨੇ ਜਿਹੜਾ ਆਪਣੇ ਬਟਾਲਾ ਦੀ ਸੁੱਖ ਸ਼ਾਂਤੀ ਵਾਸਤੇ ਤੇ ਜਿਹੜਾ ਬਟਾਲਾ ਪੁਲਿਸ ਜਿੱਦਾਂ ਕਿ ਪਿੱਛੇ ਵੀ ਵਧੀਆ ਕਾਰਜਕਾਰੀ ਕਰਦੀ ਰਹੀ ਹੈ, ਅੱਗੇ ਵੀ ਵਧੀਆ ਕਾਰਜਕਾਰੀ ਕਰਦੇ ਰਹੇ। ਤੇ ਇੱਥੇ ਅਸੀਂ ਸੁਖਮਨੀ ਸਾਹਿਬ ਦਾ ਪਾਠ ਰਖਵਾਇਆ ਹੈਗਾ ਤੇ ਤੁਸੀਂ ਦੇਖ ਰਹੇ ਹੋ ਸਾਰੇ ਜੀਓ ਸਾਹਿਬਾਨ, ਸਾਰੀ ਫੋਰਸ ਆਈ ਹੈ ਤੇ ਅਸੀਂ ਗੁਰੂ ਸਾਹਿਬ ਦੇ ਆਸ਼ੀਰਵਾਦ ਲਈ ਇੱਥੇ ਆਏ ਹੈਗੇ ਹਾਂ ਤੇ ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਅਗਲੇ ਸਾਲ ਵੀ ਜਿਹੜਾ ਹੈਗਾ ਬਟਾਲਾ ਪੁਲਿਸ ਚੜ੍ਹਦੀ ਕਲਾ ਦੇ ਵਿੱਚ ਰਹੇ ਤੇ ਅਸੀਂ ਜਿਹੜੇ ਸਾਡੀ ਡਿਊਟੀ ਹੈਗੀ ਹੈ ਪ੍ਰੀਵੈਂਸ਼ਨ ਤੇ ਡਿਟੈਕਸ਼ਨ ਦੀ, ਉਹਦੇ ਵਿੱਚ ਵੀ ਅਸੀਂ ਕਾਮਯਾਬ ਹੋਈਏ।
ਮੈਂ ਅੱਜ ਸਾਰੇ ਬਟਾਲਾ ਵਾਸੀਆਂ ਦਾ, ਸਪੈਸ਼ਲੀ ਆਪਣੇ ਐਸਐਸਪੀ ਸਾਹਿਬ ਦਾ, ਸਾਰੇ ਅਫਸਰਾਂ ਦਾ ਬੜਾ ਧੰਨਵਾਦੀ ਹਾਂ ਕਿ ਅਸੀਂ ਅੱਜ ਨਵੇਂ ਸਾਲ ਦੀ ਸ਼ੁਰੂਆਤ ਪਰਮਾਤਮਾ ਦਾ ਓਟ ਆਸਰਾ ਲੈ ਕੇ ਕੀਤੀ ਹੈ। ਤੇ ਅਸੀਂ ਐਸਐਸਪੀ ਸਾਹਿਬ ਸਪੈਸ਼ਲੀ ਤੇ ਐਸਪੀਡੀ ਸਾਹਿਬ, ਡੀਐਸਪੀਡੀ ਸਾਹਿਬ ਤੇ ਸਾਰੇ ਬਟਾਲਾ ਦੇ ਆਫੀਸਰ, ਡੀਐਸਪੀ ਹੈੱਡਕੁਆਟਰ ਸਾਹਿਬ ਅੱਜ ਇੱਥੇ ਪਹੁੰਚੇ ਆ ਤੇ ਜਿਨ੍ਹਾਂ ਨੇ ਪਰਮਾਤਮਾ ਦਾ ਓਟ ਆਸਰਾ ਲਿਆ ਆ ਤੇ ਤਾਂ ਕਿ ਅਸੀਂ ਜਿੰਨਾ ਵੀ ਫਿਊਚਰ ਦੇ ਵਿੱਚ ਕੰਮ ਕਰੀਏ, ਉਹ ਹਰ ਚੀਜ਼ ਦੇ ਵਿੱਚ ਸਾਨੂੰ ਸਕਸੈਸ ਮਿਲੇ ਤੇ ਜਿੰਨਾ ਵੀ ਬਟਾਲੇ ਦੇ ਵਿੱਚ ਕਦੀ ਵੀ ਕੋਈ ਕ੍ਰਾਈਮ ਹੋਵੇ ਤੇ ਪ੍ਰਮਾਤਮਾ ਸਾਨੂੰ ਬਲ ਬੁੱਧੀ ਬਖਸ਼ੇ ਕਿ ਜਿਹਦੇ ਨਾਲ ਅਸੀਂ ਉਹਨੂੰ ਡਿਟੈਕਟ ਕਰ ਸਕੀਏ ਤੇ ਕ੍ਰਿਮੀਨਲਸ ਨੂੰ ਉਹਨਾਂ ਦੇ ਟਿਕਾਣੇ ਤੇ ਪਹੁੰਚਾ ਸਕੀਏ।
ਅੱਜ ਅਸੀਂ ਸਾਰੇ ਸੀਆਈਏ ਸਟਾਫ ਬਟਾਲੇ ਇਕੱਠੇ ਹੋਏ ਹਾਂ ਜੀ ਔਰ ਪਰਮਾਤਮਾ ਦਾ ਓਟ ਆਸਰਾ ਲੈ ਕੇ, ਜਿੱਦਾਂ ਨਵਾਂ ਸਾਲ, ਜਿੱਦਾਂ ਸਾਡੇ ਕਲਚਰ 'ਤੇ ਹੈਗਾ ਕਿ ਕੋਈ ਵੀ ਕੰਮ ਸ਼ੁਰੂ ਕਰਨਾ, ਉਹ 'ਚ ਪਰਮਾਤਮਾ ਦਾ ਓਟ ਆਸਰਾ ਲੈ ਕੇ ਕੀਤਾ ਜਾਂਦਾ। ਔਰ ਇਸੇ ਲੜੀ ਦੇ ਵਿੱਚ ਨਵਾਂ ਸਾਲ ਸੀ.ਆਈ.ਏ ਸਟਾਫ ਵਾਸਤੇ ਔਰ ਪੁਲਿਸ ਜ਼ਿਲ੍ਹਾ ਬਟਾਲਾ ਔਰ ਸਾਰੇ ਹੀ ਬਟਾਲੇ ਵਾਸੀਆਂ ਵਾਸਤੇ ਕਿ ਚੜ੍ਹਦੇ ਕਲਾ 'ਚ ਰਹਿਣ, ਪੀਸਫੁਲ ਸਿਚੁਏਸ਼ਨ ਰਹੇ, ਉਹਦੇ ਵਾਸਤੇ ਅੱਜ ਅਸੀਂ ਪਰਮਾਤਮਾ ਦਾ ਓਟ ਆਸਰਾ ਲੈ ਕੇ ਸੁਖਮਨੀ ਸਾਹਿਬ ਦਾ ਪਾਠ ਇੱਥੇ ਸੀ.ਆਈ.ਏ ਸਟਾਫ 'ਚ ਰੱਖਿਆ ਸੀ। ਔਰ ਇਹ ਸਾਰਾ ਕੁਝ ਜਿਹੜਾ ਹੈਗਾ ਸਾਡੇ ਐਸਐਸਪੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਔਰ ਸੀ.ਆਈ.ਏ ਇੰਚਾਰਜ ਔਰ ਐਸਪੀਡੀ ਸਾਹਿਬ, ਡੀਐਸਪੀਡੀ ਸਾਹਿਬ ਉਹਨਾਂ ਦੇ ਰਹਿਨੁਮਾਈ ਹੇਠ ਕੀਤਾ, ਸੋ that ਕਿ ਇਹ ਮਾਹੌਲ ਜਿਹੜਾ ਬਹੁਤ ਹੀ ਪੀਸਫੁਲ ਸਿਚੁਏਸ਼ਨ ਰਹੇ, ਸਾਰਾ ਸਾਲ ਵਧੀਆ ਨਿਕਲੇ, ਸਾਡੀਆਂ ਅੱਛੀਆਂ ਰਿਕਵਰੀਜ਼ ਹੋਣ, ਡਿਟੈਕਸ਼ਨ ਵਰਕ ਸਾਡਾ ਵਧੀਆ ਹੋਵੇ। ਔਰ ਸੀ.ਆਈ.ਏ ਸਟਾਫ ਦੇ ਇੰਚਾਰਜ ਇੰਸਪੈਕਟਰ ਸੁਖਰਾਜ ਜੀ ਸਾਨੂੰ ਦੱਸਣਗੇ। ਇਹਨਾਂ ਨੇ ਬਹੁਤ ਮਿਹਨਤ ਕਰਕੇ ਜਿਹੜੀ ਆ ਬਟਾਲੇ ਦੀ ਜਿਹੜੀ ਹੈਗੀ ਆ ਸ਼ਾਖ, ਜਿਹੜੀ ਸਾਡੀ ਸਮੁੱਚੀ ਪੁਲਿਸ ਟੀਮ, ਜਿਹੜੀ ਵੀ ਵਿੱਚ ਐਸਐਚਓ ਸਾਹਿਬਾਨ, ਐਸਐਸਪੀ ਸਾਹਿਬ, ਡੀਐਸਪੀ ਸਾਹਿਬਾਨ, ਸਾਰਿਆਂ ਨੇ ਇਕੱਠੇ ਰਲ ਕੇ ਜਿਹੜਾ ਸ਼ੁਰੂ ਤੋਂ ਡਿਟੈਕਸ਼ਨ ਵਰਕ ਸਟਰੋਂਗ ਕੀਤਾ ਹੋਇਆ। ਔਰ ਇਹ ਸਿਹਰਾ ਜਿਹੜਾ ਸਾਡੇ ਸਾਰੀ ਟੀਮ ਨੂੰ ਜਾਂਦਾ ਹੈ, ਖਾਸ ਕਰਕੇ ਇੰਸਪੈਕਟਰ ਸਾਹਿਬ ਨੂੰ ਜਾਂਦਾ ਹੈ, ਸੁਖਰਾਜ ਜੀ ਸੀ.ਆਈ.ਏ ਇੰਚਾਰਜ। ਬਹੁਤ ਮਿਹਨਤ ਨਾਲ ਇਹਨਾਂ ਨੇ, ਇਹ ਮਿਹਨਤੀ ਨੇ ਔਰ ਇਹ ਸੁਭਾਅ 'ਚ ਵੀ ਬੜੇ ਵਧੀਆ ਅਫਸਰ ਨੇ। ਔਰ ਮੈਂ ਦੁਆ ਕਰਦਾ ਜੀ ਵੰਸ ਅਗੇਨ ਕਿ ਪਰਮਾਤਮਾ ਜਿਹੜਾ ਉਹ ਸਾਡੇ ਤੇ ਨਿਗਾਹ ਸੁਆਲੀ ਰੱਖੇ, ਸਾਡੇ ਸਿਰ ਤੇ ਓਟ ਆਸਰਾ ਰੱਖੇ, ਤਾਂ ਕਿ ਬਟਾਲਾ ਵਾਸੀਆਂ ਵਾਸਤੇ, ਬਟਾਲਾ ਪੁਲਿਸ ਵਾਸਤੇ ਜਿਹੜਾ ਚੰਗਾ ਸਾਲ ਨਿਕਲੇ ਜੀ। ਇੰਸਪੈਕਟਰ ਸਾਹਿਬ, ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੀ.ਆਈ.ਏ ਸਟਾਫ ਦੇ ਸਮੂਹ ਮੈਂਬਰਾਂ ਵੱਲੋਂ ਇੱਥੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕਰਵਾਏ ਗਏ ਸਰਬੱਤ ਦੇ ਭਲੇ ਵਾਸਤੇ, ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ। ਸੋ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਗੁਰਬਾਣੀ ਦੇ ਕੀਰਤਨ ਚੱਲ ਰਹੇ ਨੇ। ਸੋ ਬੜਾ ਮਹਾਨ ਉਪਰਾਲਾ ਹੈ ਕਿ ਅਸੀਂ ਗੁਰੂ ਸਾਹਿਬ ਜਿਨ੍ਹਾਂ ਨੇ ਸਾਡੇ ਤੇ ਮਹਾਨ ਪਰਉਪਕਾਰ ਕੀਤੇ, ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਦੇ ਨਾਲ ਜੋੜਿਆ, ਸੋ ਉਹਨਾਂ ਦੇ ਸਤਿਕਾਰ ਵਾਸਤੇ ਸਾਰੇ ਪੁਲਿਸ ਮੈਂਬਰਾਂ ਵੱਲੋਂ, ਸੀ.ਆਈ.ਏ ਸਟਾਫ ਵੱਲੋਂ ਇਹ ਮਹਾਨ ਉਪਰਾਲਾ ਕੀਤਾ ਗਿਆ, ਜੋ ਕਿ ਕੀਰਤਨ ਤੋਂ ਬਾਅਦ ਅਰਦਾਸ ਬੇਨਤੀ ਸਰਬੱਤ ਦੇ ਭਲੇ ਵਾਸਤੇ ਹੋਵੇਗੀ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਮੁੱਖ ਵਾਕ ਲਿਆ ਜਾਏਗਾ। ਸੋ ਮੈਂ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਰਿਆਂ ਦੀ ਚੜ੍ਹਦੀ ਕਲਾ ਕਰੇ, ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ। ਜਿਨ੍ਹਾਂ ਵੀ ਮੈਂਬਰਾਂ ਨੇ ਇਹ ਉਪਰਾਲਾ ਕੀਤਾ, ਉਹਨਾਂ ਦਾ ਤਹਿ ਦਿਲ ਤੋਂ ਦਾਸ ਸ਼ੁਕਰਗੁਜ਼ਾਰ ਹੈ ਜੀ।